ਬਿਨਾਂ ਮਤਲਬ ਦਾ ਉਹਨੂੰ ਹੁਣ ਤੂਲ ਦੇ ਕੇ ਉਹਦੀ ਮਹੱਤਤਾ ਵਧਾਉਣ ਵਾਲੀ ਗੱਲ ਹੈ। ਮੈਂ ਸਮਝਦਾ ਵੀ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨਾਲ ਪੂਰੇ, ਮੈਂ ਵੀ ਇਸ ਗੱਲ ਨਾਲ ਸਹਿਮਤ ਹਾਂ ਵੀ ਕਿਸੇ ਦਾ ਰਾਜਨੀਤਿਕ ਵਿਰੋਧ ਹੋ ਸਕਦਾ, ਪਰ ਤੁਸੀਂ ਪੂਰੇ ਇੱਕ ਜਮਾਤ ਨੂੰ ਬਿਨਾਂ ਮਤਲਬ ਦਾ ਉਹਨੂੰ ਹੁਣ ਤੂਲ ਦੇ ਕੇ ਉਹਦੀ ਮਹੱਤਤਾ ਵਧਾਉਣ ਵਾਲੀ ਗੱਲ ਹੈ। ਮੈਂ ਸਮਝਦਾ ਵੀ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨਾਲ ਪੂਰੇ, ਮੈਂ ਵੀ ਇਸ ਗੱਲ ਨਾਲ ਸਹਿਮਤ ਹਾਂ ਵੀ ਕਿਸੇ ਦਾ ਰਾਜਨੀਤਿਕ ਵਿਰੋਧ ਹੋ ਸਕਦਾ, ਪਰ ਤੁਸੀਂ ਪੂਰੇ ਇੱਕ ਜਮਾਤ ਨੂੰ, ਇੱਕ ਜਿਹੜਾ ਸਾਡਾ ਗੁਰੂ ਮਹਾਰਾਜ ਨੇ ਕਿਹਾ ਵੀ ਉੱਤਮ ਖੇਤੀ, ਉਸ ਖੇਤੀ ਨਾਲ ਜੁੜੇ ਇੱਕ ਪੂਰੇ ਖਿੱਤੇ ਨੂੰ ਤੁਸੀਂ ਇਸ ਕਿਸਮ ਦੇ ਸ਼ਬਦ ਇਸਤੇਮਾਲ ਕਰੋ, ਕਿਸੇ ਨੂੰ ਸ਼ੋਭਾ ਨਹੀਂ ਦਿੰਦਾ ਤੇ ਖਾਸ ਤੌਰ ਤੇ ਕਿਸੇ ਵੀ ਰਾਜਨੀਤਿਕ ਲੀਡਰ, ਸੋ ਕਾਲਡ ਲੀਡਰ ਨੂੰ ਤਾਂ ਗੱਲ ਜਮਾ ਸ਼ੋਭਾ ਨਹੀਂ ਦਿੰਦੀ।
ਐਮਰਜੈਂਸੀ ਫਿਲਮ ਨੂੰ ਲੈ ਕੇ ਵੀ ਸਰਟੀਫਿਕੇਟ।
ਦੇਖੋ, ਨਾ ਮੈਂ ਫਿਲਮ ਦੇਖੀ, ਨਾ ਕੋਈ ਐਮਰਜੈਂਸੀ ਦਾ ਇਸ ਮਸਲੇ ਨਾਲ, ਇਹ ਤਾਂ ਅਜੇ ਅਟਕਲਾਂ ਹੀ ਹੈ। ਨਾ ਤਾਂ ਮੈਂ ਟ੍ਰੇਲਰ ਦੇਖਿਆ, ਨਾ ਫਿਲਮ ਤਾਂ ਅਜੇ ਸ਼ਾਇਦ ਰਿਲੀਜ਼ ਹੋਈ ਨਹੀਂ, ਆਊਗੀ ਉਦੋਂ ਦੇਖਾਂਗੇ। ਪਰ ਅੱਜ ਦੇ ਦਿਨ ਜਿਹੜੀ ਐਮਰਜੈਂਸੀ, ਮੈਂ ਸਮਝਦਾ ਵੀ ਐਮਰਜੈਂਸੀ ਵਾਲੀ, we are at a pre emergency level ਇੱਥੇ ਪੰਜਾਬ ਦੇ ਅੰਦਰ। ਉਹ ਜਿਹੇ ਹਾਲਾਤ ਬਣੇ ਖੜੇ ਹੈ ਵੀ ਫੇਰ ਕਿਸਮ ਦੇ ਉਹ ਕਾਲੇ ਬੱਦਲ ਜਿਹੜੇ ਉਹਨਾਂ ਤੋਂ ਖਹਿੜਾ ਛਡਾਉਣ ਵਾਸਤੇ ਸਰਦਾਰ ਬੇਅੰਤ ਸਿੰਘ ਜੀ ਨੇ ਕੁਰਬਾਨੀ ਦਿੱਤੀ ਸੀ, ਉਹ ਦੁਬਾਰਾ ਘੁੱਟਣ ਲੱਗੇ ਹੈ ਅੱਜ ਪੰਜਾਬ ਦੇ ਉੱਤੇ, ਉਸ ਹਨੇਰੇ ਚੋਂ ਬਚੀਏ।
ਸੁਖਬੀਰ ਬਾਦਲ ਸਾਹਿਬ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ।
ਦੇਖੋ, ਅੱਜ ਮੈਂ ਜੋ ਕੁਝ ਵੀ ਕਹੂੰਗਾ ਉਹ ਰਾਜਨੀਤਿਕ ਕੰਟੈਕਸਟ 'ਚ ਦੇਖਿਆ ਜਾਊਗਾ ਵੀ ਬੀਜੇਪੀ ਦੇ ਪ੍ਰਧਾਨ ਤੇ ਸੁਨੀਲ ਕਹਿ ਰਿਹਾ। ਕਹਿਣ ਨੂੰ ਤਾਂ ਮੇਰੇ ਕੋਲ ਬਹੁਤ ਕੁਝ ਹੈ, ਕਿਉਂਕਿ ਮੈਂ ਇੱਕ ਪੰਜਾਬੀ ਹੋਣ, ਕੁਝ ਰਾਜਨੀਤਿਕ ਦਲ 'ਚ, ਮੈਂ ਕਿਸੇ ਵੀ ਦਲ 'ਚ ਹੋਵਾਂ ਨਾ ਹੋਵਾਂ, ਪਰ ਮੈਂ ਪੰਜਾਬੀ ਪਹਿਲੇ ਹਾਂ। ਕਹਿਣ ਨੂੰ ਤਾਂ ਬਹੁਤ ਕੁਝ ਹੈ, ਪਰ ਮੈਂ ਸਮਝਦਾ ਵੀ ਅੱਜ ਦੇ ਦਿਨ ਤਾਂ ਆਪਾਂ ਦੇਖੀਏ ਵੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸਾਹਿਬਾਨ ਹੈ, ਕੀ ਇਸ ਗੱਲ ਨੂੰ ਅੱਗੇ ਕਿਸ ਤਰ੍ਹਾਂ ਸੰਭਾਲਦੇ ਆ, ਕਿਸ ਤਰ੍ਹਾਂ ਦੇਖ ਕੇ ਇਹਦਾ ਕੋਈ ਨਿਚੋੜ ਕੱਢਦੇ, ਤਾਂ ਕਿ ਪੰਜਾਬ ਦੇ ਲੋਕਾਂ ਦੇ ਤੇ ਖਾਸ ਤੌਰ ਤੇ ਪੰਥ ਦੇ ਅੰਦਰ ਜਿਸ ਕਿਸਮ ਦੀ ਇੱਕ ਉਤਸੁਕਤਾ ਤੇ ਇੱਕ ਕਹਿੰਦੇ ਨਾ ਐਂਗਜ਼ਾਇਟੀ ਜਿਹੜੀ ਬਣੀ ਹੋਈ ਹੈ, ਉਹਨੂੰ ਕਿਸ ਤਰ੍ਹਾਂ ਮੱਲਮ ਲਾਉਂਦੇ ਹੈ, ਉਹ ਦੇਖਦੇ ਆ, ਉਹਦੇ ਬਾਅਦ ਕੋਈ ਗੱਲ ਕਰਾਂਗੇ। ਬਟ I think ਇਸ ਗੱਲ ਨੂੰ ਅੱਜ ਮੈਂ ਜਿਸ ਅਹੁਦੇ ਤੇ ਬੈਠਾ, ਉਹਦਾ ਕੁਝ ਵੀ ਕਹਿਣਾ, ਉਹਨੂੰ ਮੋੜ ਤਰੋੜ ਕੇ ਪੇਸ਼ ਕੀਤਾ ਜਾ ਸਕਦਾ। ਇਸ ਕਰਕੇ ਮੇਰੇ ਮਨ ਦੀ ਜਿਹੜੀ ਭਾਵਨਾ, ਮੈਂ ਫਾਰ the time being ਮੈਂ ਉਹਦੇ ਤੇ ਫੁੱਲ ਸਟਾਪ ਲਾ ਕੇ, ਕਿਤੇ ਮੈਂ ਕੋਈ ਇਹੋ ਜਿਹੀ ਗੱਲ ਕਹਿ ਰਿਹਾ ਜਿਹਦੇ ਨਾਲ ਮਸਲਾ ਸੁਲਝਿਆ ਉਹਦਾ ਹੋਰ ਉਲਝੇ, ਇਸ ਕਰਕੇ ਮੈਂ ਇਹਦੇ ਤੋਂ ਮਾਫੀ ਚਾਹੂੰਗਾ।